ਬੂਝ ਪਰਮ ਪਦ ਪਾਈ। ਸਾਹਨੀ ਸਾਹਿਬ ਤੇ ਬੜੀ ਕਿਰਪਾ ਕੀਤੀ ਹੈ ਅ, ਗੁਰੂ ਸਾਹਿਬ ਨੇ। ਜਿੱਥੇ ਕਿਤੇ ਵੀ ਸੇਵਾ ਦਾ ਮੌਕਾ ਮਿਲਦਾ ਹੈ, ਅ, ਇਹਨਾਂ ਤੇ ਕਿਰਪਾ ਹੋ ਜਾਂਦੀ ਹੈ। ਔਰ ਇਹ ਤਾਂ ਦਰਬਾਰ ਸਾਹਿਬ ਦਾ ਅ, ਸ- ਜਿਹੜਾ ਦੁਨੀਆ ਦੇ ਵਿੱਚ ਜਿਹੜਾ ਸ਼ਾਂਤੀ ਦਾ, ਭਾਈਚਾਰੇ ਦਾ ਪ੍ਰਤੀਕ ਹੈ, ਅ, ਹੱਕ ਸੱਚ ਇਨਸਾਫ ਦਾ ਪ੍ਰਤੀਕ ਹੈ। ਹਰੇਕ ਨਿਥਾਵੇਂ ਨੂੰ ਥਾਂ ਮਿਲਦੀ ਹੈ, ਨਿਧਰੇ ਨੂੰ ਧਿਰ ਮਿਲਦਾ, ਨਿਆਸਰੇ ਨੂੰ ਆਸਰਾ ਮਿਲਦਾ। ਸੋ ਇੱਥੋਂ ਦੀ ਸਾਫ ਸਫਾਈ ਜਿਹੜੀ ਅਪਕੀਪ ਹੈ, ਅ, ਉਹਦੀ ਸੇਵਾ ਅੱਜ ਸਾਹਨੀ ਸਾਹਿਬ ਹੋਰਾਂ ਨੇ ਔਰ ਅ, ਸਾਡੀ ਕਾਰਪੋਰੇਸ਼ਨ ਨੇ, ਸਾਡੇ ਐਮਐਲਏ ਸਾਹਿਬਾਨ ਨੇ, ਮੇਅਰ ਸਾਹਿਬਾਨ ਨੇ, ਸਾਰਿਆਂ ਨੇ ਰਲ ਕੇ ਇੱਕ ਬੜੇ ਵਧੀਆ ਅ, ਜਿਹੜਾ ਸਿਸਟਮ ਬਣਾਇਆ ਵੀ ਜਿਹੜੀਆਂ ਆਟੋਮੈਟਿਕ ਮਸ਼ੀਨਾਂ ਚੱਲਣਗੀਆਂ ਇੱਥੇ ਸਫਾਈ ਦੀਆਂ, ਔਰ ਸੱਤ ਜਿਹੜੇ ਗੋਲਫ ਕਾਰਟ ਹੈ ਜਿਹੜੇ ਸਾਡੇ ਸ਼ਰਧਾਲੂਆਂ ਨੂੰ ਉੱਥੋਂ ਅੱਗੇ ਧਰਮ ਸਿੰਘ ਮਾਰ- ਮਾਰਕੀਟ ਤੋਂ ਇੱਥੋਂ ਤੱਕ ਲਿਆਉਣ ਵਾਸਤੇ ਅ, ਜਿਹੜੇ ਉਹ ਬਿਨਾਂ ਕਿਸੇ ਸ਼ੁਲਕ ਦੇ ਚੱਲਣਗੇ। ਸੋ ਬੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਗੁਰੂ ਰਾਮਦਾਸ ਪਾਤਸ਼ਾਹ ਦਾ ਬਹੁਤ ਸ਼ੁਕਰਾਨਾ ਹੈ।
ਅ, ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਜੇ ਤੁਸੀਂ ਉੱਥੇ ਪਹੁੰਚੇ ਸੀ, ਵਡਾਲਾ ਸਾਹਿਬ ਤੁਹਾਨੂੰ ਇੱਕ ਚਿੱਠੀ ਦਿੱਤੀ ਹੈ, ਕੀ ਐਕਸ਼ਨ ਲਿਆ ਜਾ ਰਿਹਾ ਉਹਨਾਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ?
ਦੇਖੋ, ਉੱਥੇ ਐਫ ਆਈ ਆਰ ਹੋ ਰਹੀ ਹੈ ਜੀ। ਜੀ, thank you.
ਚਲੋ ਸਾਹਿਬ, ਇੱਕ ਜਿਹੜਾ ਤ- ਅਹ ਵਿਰਾਸਤੀ ਮਾਰਗ ਦੇ ਉੱਤੇ ਬਹੁਤ ਸੁੰਦਰਤਾ ਵੀ ਸਾਰਾ ਕੁਝ ਹੈ, ਪਰ ਧਰਨੇ ਜਿਹੜੇ ਲਗਾਤਾਰ ਇੱਥੇ ਲੱਗਦੇ ਨੇ, ਉਹਦੇ ਨਾਲ ਸੰਗਤ ਵੀ ਪਰੇਸ਼ਾਨ ਹੈ ਤੇ ਪਿਛਲੇ ਇੱਕ ਦੋ ਸਾਲ ਤੋਂ ਲਗਾਤਾਰ ਧਰਨਾ ਵੀ ਚੱਲ ਰਿਹਾ, ਉਹਦੇ ਕਰਕੇ ਵੀ ਬੜੀ ਸਮੱਸਿਆ ਆ ਰਹੀ ਹੈ ਤੇ ਸੁੰਦਰਤਾ ਨੂੰ ਵੀ।
ਇਹ ਤਾਂ ਤੁਸੀਂ ਸਾਰਿਆਂ ਨੇ ਡਿਸਾਈਡ ਕਰਨਾ ਸ਼ਹਿਰ ਵਾਲਿਆਂ ਨੇ ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ, ਉੱਥੇ ਹੋ ਜਾਣਾ।
ਨਹੀਂ, ਸ਼ਹਿਰ ਵਾਸੀ ਤਾਂ ਕਹਿੰਦੇ ਸੁੰਦਰਤਾ ਹੋਣੀ ਚਾਹੀਦੀ ਹੈ। ਇਹ ਮਸਲੇ ਹੱਲ ਕਿਉਂ ਨਹੀਂ ਕੀਤੇ ਜਾਂਦੇ?
ਉਹ ਸਰ ਸ-
ਕਿੱਥੇ ਆ ਆਪਸੀ ਇਹਨਾਂ ਦਾ ਅਹ, ਕਿਉਂ ਨਹੀਂ ਖਤਮ ਹੁੰਦਾ ਇਹ ਵਿਵਾਦ?
ਅਹ ਨਹੀਂ, ਉਹ ਤੇ ਅ, ਮੇਰਾ ਖਿਆਲ ਆਪਾਂ ਲੋਕਲ ਲੀਡਰਸ਼ਿਪ ਨਾਲ ਗੱਲ ਕਰਕੇ, ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਹਰੇਕ ਚੀਜ਼ ਦਾ ਹੱਲ ਹੋ ਜਾਂਦਾ ਜੀ। Thank you.